ਕੱਢ ਇਧਰੋਂ ਪਹਿਲਾਂ ਸਾਰੇ। ਦੂਜੇ ਥੱਲੇ, ਹਾਂ, ਐਵੇਂ ਕਰ ਲੈ।
ਐਵੇਂ ਕਰ ਲੈ।
ਹਾਂ, ਜਿਹੜੇ ਵੱਡੇ ਵੱਡੇ ਹੋਣਗੇ ਉਹ ਫਿਰ ਪਾਸੇ ਰੱਖ ਲਾਂਗੇ, ਹਨਾ?
ਢੇਰੀ ਉਹ ਕਰ ਲਾ।
ਹੂੰ।
ਕਿਉਂਕਿ ਉਹ ਅਚਾਰ ਦਾ ਫਿਰ ਬੀਬੀ ਕਹਿ ਰਹੀ ਹੈ ਹੁਣ ਧੋਣੇ ਨਹੀਂ, ਉਹ ਫਿਰ ਖਰਾਬ ਹੋ ਜਾਣੇ।
ਜਿਹੜੇ ਵੱਡੇ ਵੱਡੇ ਆ ਉਹ ਚਟਣੀ ਵਾਲੇ।
ਉਹ ਚਟਣੀ, ਹਾਂ, ਫਿਰ ਉਹ
ਆ ਦਹੀਂ ਮੜਾ ਜੋ ਥੈਲਾ ਇਹਦੇ ਉੱਪਰ ਤਾਂ ਬਾਲਟੀ ਚ ਪਾ
ਆਹ ਪਿੱਛੇ ਤੇ ਚੱਕ ਲੈ ਪੱਲਾ।
ਚਾਰ ਆ ਚਾਰ ਨਾ ਦੇ ਦਿੰਦੀ ਆ।
ਲੈ। ਹਾਂ ਦੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ।
ਹਾਂ,
ਆ ਗਈਆਂ ਹੁਣੇ ਕਿਹਾ ਤਾਂ ਹਜੇ ਆਈਆਂ ਨਹੀਂ।
ਆ ਗਏ। ਜਲਦੀ ਆ ਜਾ।
ਤੇ ਅੱਜ ਇਹ ਅੰਬ ਆਏ ਨੇ ਮਨਦੀਪ ਦੇ, ਮੇਰੀ ਦਰਾਣੀ ਦੇ ਪੇਕਿਆਂ ਤੋਂ, ਸਿਉਨੇ ਤੋਂ।
ਸਿਉਨੇ ਤੋਂ ਆਏ ਇਹ ਜਿਹੇ ਕੱਢ ਲਓ।
ਤੇ ਹਾਂ, ਜਿਹੜੇ ਵੱਡੇ ਵੱਡੇ ਆ, ਅਚਾਰ ਤੇ ਚਟਣੀ ਦੋਨੇ ਚੀਜ਼ਾਂ ਬਣਾਉਣੀਆਂ। ਜਿਹੜੇ ਵੱਡੇ ਵੱਡੇ ਆ ਉਹ ਚਟਣੀ ਲਈ ਕੱਢ ਲੈਣੇ, ਕਿਉਂਕਿ ਉਹ ਘਰੋੜਨੀ ਹੈ। ਕੱਢੀ ਮਾੜਾ ਜਿਹਾ ਤੇ ਹਾਂ ਦੇਖ ਕੇ, ਕਿਉਂਕਿ ਮੈਨੂੰ ਅੰਬਾਂ ਬਾਰੇ ਨਾ ਘੱਟ ਪਤਾ, ਮੈਨੂੰ ਕੋਈ ਪਤਾ ਨਹੀਂ, ਨਾ ਮੈਨੂੰ ਅਚਾਰ ਬਣਾਉਂਦਾ ਨਾ ਚਟਣੀ।
ਹਾਂ ਹਾਂ, ਵੱਡੇ ਵੱਡੇ, ਹਾਂ, ਇਹ ਜਿਹੇ ਜੇ
ਮੈਂ ਸਿਰਫ ਦੇਖ।
ਵੱਡੇ ਜਿਹੜੇ ਹੁੰਦੇ ਨੇ ਉਹ ਫਿਰ ਕੱਦੂਕਸ਼ ਕਰਨੇ ਸੌਖੇ ਰਹਿਣਗੇ ਇਹੋ ਜਿਹੇ।
ਹਾਂ, ਉਹ ਕੱਦੂਕਸ ਕਰਨੇ ਸੌਖੇ ਰਹਿੰਦੇ ਨੇ।
ਚਟਣੀ ਅਸੀਂ ਜ਼ਿਆਦਾ ਨਹੀਂ ਬਣਾ ਰਹੇ ਹੈਗੇ।
ਥੋੜੀ ਉਹ ਬਣਾਵਾਂਗੇ, ਕਿਉਂਕਿ ਪਹਿਲੀ ਵਾਰ ਬਣਾਉਣ ਲੱਗਿਆ ਕੋਈ ਇੰਨਾ ਆਈਡੀਆ ਨਹੀਂ ਹੈ ਘਰ 'ਚ ਕਿਸੇ ਨੂੰ,
ਹਾਂ, ਫਿਰ ਬਣਾ ਕੇ ਦੇਖ ਲਾਂਗੇ, ਜੇ ਵਧੀਆ ਬਣੀ ਫਿਰ। ਹਾਂ
ਬਣਾਉਣਾ ਨਹੀਂ ਆਉਂਦਾ ਕਿਸੇ ਨੂੰ ਮੇਰੇ ਨਾ, ਮਤਲਬ ਵੀ ਸਾਨੂੰ ਕਿਸੇ ਨੂੰ ਨਹੀਂ ਬਣਾਉਣਾ ਆਉਂਦਾ, ਤਾਂ ਕਰਕੇ ਅਸੀਂ ਪਹਿਲੀ ਵਾਰ ਬਣਾ ਰਹੇ ਹਾਂ।
ਹਾਂ, ਅੰਬ ਤਾਂ ਦੇਖੀ ਪੱਕਿਆ ਹੋਇਆ ਲੱਗ ਰਿਹਾ
ਜੇ ਇਹੋ ਜਿਹੇ ਅੰਬਾਂ ਨੂੰ ਨਾ, ਹਾਂ, ਜੇ
ਅੰਬ ਚੁੱਪਣੇ ਵਾਲਾ ਹੈ।
ਹੈ।
ਤੂੜੀ 'ਚ ਰੱਖ ਦੇਵੇ ਫਿਰ ਪੱਕ ਜਾਂਦੇ ਨੇ ਇਹ।
ਜਿਹੜੇ ਪਿਲ ਪਿਲ ਜੇ ਕਰ ਰਹੇ ਆ, ਪਰ ਇਹ ਤਾਂ ਸਾਰੇ ਹੀ ਕੈੜੇ ਨੇ।
ਹਾਂ, ਤੂੜੀ 'ਚ ਰੱਖ ਦੇਣਾ, ਚੁੱਪਣ ਵਾਲੇ ਨੇ ਇਹ।
ਆ ਜਿਵੇਂ ਆ ਹੋ ਜਾਊਗਾ, ਚੁੱਪਣ ਵਾਲੇ ਅੰਬ ਨੇ ਆ, ਜਿਵੇਂ ਐਵੇਂ ਦੇ ਨੇ ਨਾ।
ਹੂੰ, ਵਿੱਚ
ਆ ਦੇਖੋ, ਹਾਂ, ਆ ਦੱਬਿਆ ਜਾ ਰਿਹਾ
ਹਜੇ ਤਾਂ, ਹਾਂ, ਇਹਨੂੰ ਤੂੜੀ 'ਚ ਰੱਖ।
ਹੈਨਾ। ਤੂੜੀ ਚ ਦੱਬ ਦਾਂਗੇ ਇਹਨੂੰ।
ਹਜੇ ਤਾਂ ਅੰਬ ਝੜਨੇ ਸ਼ੁਰੂ ਹੋਏ ਹੋਏ ਆ ਹਜੇ ਤਾਂ, ਹੋਰ ਤਾਂ ਹੋਰ ਵੱਡੇ ਹੋ ਜਾਣਗੇ।
ਇੱਕ ਆ ਹਾਲੇ ਤਾਂ ਹੋਰ ਵੱਡੇ ਹੋਣਗੇ। ਨੇਰੀਆਂ ਹੀ ਬਹੁਤ ਆ ਰਹੀਆਂ ਨੇ ਰਾਤ ਦੇ ਕਿੰਨੇ।
ਦੇਖੀ ਇੰਨੇ ਕੁ ਬਹੁਤ ਆ, ਜ਼ਿਆਦਾ ਵੀ ਨਹੀਂ ਕਰਨੇ।
ਹਾਂ, ਬਹੁਤ ਨੇ।
ਹੂੰ,
ਇਹ ਇਹ ਨਹੀਂ ਧੋਣੇ ਹੈਗੇ, ਇਹ ਤਾਂ ਫਿਰ ਜਦੋਂ ਕੱਟ ਕੇ ਫਾੜੀਆਂ ਕੱਟ ਕੇ ਧੋਣੀਆਂ ਨੇ।
ਬਾਅਦ ਚ ਧੋਣੇ ਆ ਇਹ, ਬੀਬੀ ਕਹਿੰਦੀ ਵੀ ਇਹ ਹੁਣ ਕੱਦੂਕਸ਼ ਕਰਨੇ ਤਾਂ ਕਰਕੇ ਪਹਿਲੇ ਧੋਣੇ।
ਹਾਂ, ਅੱਜ ਚਟਨੀ ਬਣਾ ਲਾਂਗੇ ਅਸੀਂ, ਕੱਲ ਨੂੰ ਅਚਾਰ ਬਣਾ ਲਾਂਗੇ।
ਦੀ ਮੰਮੀ ਕਰਕੇ ਆਈ ਹੈ ਸ਼ੋਪਿੰਗ ਦੋਹਾਂ ਭੈਣ ਭਾਈਆਂ ਲਈ, ਹੈ ਨਾ?
ਮੈਂ ਵੀ ਬਣਾ ਕੇ
ਪਹਿਲਾਂ ਤੈਂ ਬਣਾਈ, ਹੁਣ ਮੈਂ ਬਣਾ ਲਈ।
ਆ ਅਬੂ ਚੱਪਲਾਂ
ਇਹ ਇਹ ਅਬੂ ਦੀਆਂ ਚੱਪਲਾਂ ਛੁੱਟੀਆਂ ਛੁੱਟੀਆਂ ਜਿਹੀਆਂ।
ਛੋਟੀ ਛੋਟੀਆਂ ਪਾ ਕੇ ਦੇਖਦੀ ਉਹਦੇ।
ਲੈ ਕੁਲਚੇ ਇਹ ਕੱਲੂ ਬਣਾਵਾਂਗੇ।
ਫਰਿੱਜ ਚ ਲਾ ਦੋ, ਖੱਟੇ ਨਾ ਹੋਣ।
ਰੋਟੀਆਂ ਵਰਗੇ ਲੱਗ ਰਹੇ ਨਾ, ਫਰਿੱਜ 'ਚ ਰੱਖ ਦਿੰਦੀ ਆ, ਰੋਟੀਆਂ ਵਰਗੇ ਲੱਗ ਰਹੇ ਆ।
ਉਹ ਇੱਕ ਹੋਰ ਪਿਆ ਸੇਮੀਆਂ ਜਿਹੀਆਂ, ਉਹ ਵੀ ਲਿਆਵਾਂ?
ਇਹ ਹੋਲਸੇਲ 'ਚ ਮਿਲਦੇ ਆ, ਇਹ ਲਾਹੌਰੀ ਗੇਟ ਤੋਂ ਹੋਲਸੇਲ ਆ, ਉੱਥੇ ਦੁਕਾਨਾਂ ਏ ਉੱਥੇ।
ਹਾਂ ਹਾਂ। ਨਾ।
ਚਲੋ ਹੁਣ ਕਰ ਲਈ।
ਕੈ ਕੈਮਰਾਮੈਨ ਸਾਡਾ ਖੀਰ ਉਹ ਆ ਖਿਜਿਆ ਪਿਆ।
ਖਿਜਿਆ ਪਿਆ ਏ, ਜਲਿਆ ਸੜਿਆ ਮੱਚਿਆ ਪਿਆ ਏ।
ਇਹਨੂੰ ਐ ਮੈਨੂੰ ਵੀਡੀਓ ਗੇਮ ਛੁਡਾ ਕੇ ਬੁਲਾ ਲਿਆ।
ਵੀ ਹਾਂ ਵੀ ਆ ਟੁੱਟੇ ਇਹਨੂੰ ਐ ਵੀ ਮੈਨੂੰ ਉਹ ਕਦੇ ਕਹਿੰਦੇ ਨੇ ਵੀ ਮੇਰੀ ਵੀਡੀਓ ਬਣਾਓ, ਸਾਡੀ ਗੇਮ ਛਡਵਾਤੀ ਇਹਦੀ।
ਤੈਨੂੰ ਛੁੱਟੀ ਤਾਂ ਹੈਗੀ ਟਿਊਸ਼ਨ ਤੋਂ, ਤੂੰ ਵਿਹਲਾ ਤਾਂ ਹੈਗਾ ਸਵੇਰ ਦਾ ਅੱਜ।
ਟਿਊਸ਼ਨ ਵਾਲੀ ਮੈਡਮ ਨੂੰ ਵੀ ਫੋਨ ਕਰਤਾ ਵੀ ਦੋ ਘੰਟੇ ਦਾ ਲਵਾਵਾਂਗੇ ਅਸੀਂ, ਵੀ ਉਹ ਵੀ ਛੁੱਟੀਆਂ ਏ, ਵੀ ਕਦੇ ਤੁਹਾਨੂੰ ਜਾਣਾ ਪੈਂਦਾ, ਕਦੇ ਸਾਨੂੰ ਜਾਣਾ ਪੈਂਦਾ, ਉਹਦੇ ਕਰਕੇ ਵੀ ਛੁੱਟੀਆਂ ਬਹੁਤ ਵੱਜ ਰਹੀਆਂ ਏ।
ਫਿਰ
ਵੀ ਫਿਰ ਘਰਦਿਆਂ ਨੇ ਕਿਹਾ ਏ ਵੀ ਦੋ ਘੰਟੇ ਠੀਕ ਹੈ, ਵੀ ਅਗਲੇ ਮਹੀਨੇ ਤੇ ਵੀ ਆਪਦਾ ਹਨਾ ਨਾ ਵੀ ਛੁੱਟੀਆਂ ਕਰਕੇ ਵੀ ਹੁਣ ਹਨਾ ਵੀ ਸਾਨੂੰ ਵੀ ਔਖਾ, ਸਾਨੂੰ ਵੀ ਦੇਖਦੇ ਵੀ ਸਮਰ ਕੰਮ ਛਡਾ ਦਿੰਦੇ।
ਉਹ ਸਮਰ ਕੈਂਪ ਰਹਿਣ ਦਿੰਦੇ ਆ।
ਉਹ ਜਵਾਬ ਦਿੱਤਾ ਉਹਨਾਂ ਦਾ। ਮੈਂ ਛਿੱਲਾਂ ਬੀਬੀ, ਮੈਂ ਛਿੱਲ ਦਿੰਦੀ। ਚੱਲ ਬੀਬੀ, ਅਸੀਂ ਆਪੇ ਕਰ ਲਾਂਗੇ, ਰਹਿਣ ਦੇ, ਰਹਿਣ ਦੇ ਬੀਬੀ।
ਬੀਬੀ ਨੇ ਬਹੁਤ ਟਾਈਮ ਲਾਤਾ। ਬੀਬੀ ਆਲੂ ਛਿੱਲਣਾ ਲਿਆਵਾਂ?
ਬੀਬੀ ਦਾ ਮੂੰਹ ਬੀਬੀ ਦਾ ਤਾਂ ਮੂੰਹ ਵੀ ਨਹੀਂ ਮਿਚ ਰਿਹਾ ਹੈਗਾ।
ਆਲੂ ਛਿੱਲ ਲੈਣੇ ਨਾ ਦੱਬੂ ਜਾਏ ਕਾਨੂੰ। ਬੀਬੀ ਨੇ ਤਾਂ ਆਹ ਫੋਲਕ ਪਤਲਾ ਤਾਰਿਆ, ਟਾਈਮ ਲਾਤਾ, ਮੈਂ ਕੱਟਦਾ, ਮੈਂ ਵੱਢ ਦੇਣਾ ਤਾਂ ਚਟਨੀ ਵਾਸਤੇ।
ਬੀਬੀ ਨੇ ਰੇਚਕ ਨਾਲ ਤਾਰਿਆ।
ਹੁਣ ਅਸੀਂ ਅੰਬੀਆਂ ਲੱਗੀਆਂ ਕਰੋੜਨ, ਕਿਉਂਕਿ ਹੁਣੇ ਬਣਾਉਣੀ, ਅੱਜੇ ਬਣਾਉਣੀ ਆ।
ਫਿਰ ਮੈਂ ਐ ਕਹਿ ਰਹੀ ਤੀ ਹੈ, ਐ ਕਹਿ ਰਹੀ ਮੈਂ ਉਹ ਵੀ ਸਬਜ਼ੀ ਫਿਰ ਰਹਿਣ ਦਾਂਗੇ ਆਪਾਂ, ਵੀ ਉਹ ਅੱਧੇ ਬਰਗਰ ਖਾ ਲੈਣਗੇ, ਜਿਹਨੇ ਰੋਟੀ ਅੱਧੀ ਰੋਟੀ ਖਾਣੀ ਆ ਚਟਨੀ ਨਾਲ ਖਾ ਲੈਣਗੇ।
ਆਹੋ, ਆ ਚਟਨੀ ਨਾ, ਹਾਂ ਨਾ ਦੇਖਾ ਬਣੂਗੀ ਨਹੀਂ ਤਾਜੀ, ਇਸੇ ਨਾਲ ਖਾ ਲੈਣਗੇ।
ਹਾਂ ਹਨਾ, ਹਾਂ ਇਹਦੇ ਨਾਲ ਹੀ ਖਾ ਲੈਣਗੇ, ਮਿੱਠਾ ਤਾਂ ਪਾਵਾਂਗੇ ਇਹ 'ਚ।
ਹਾਂ
ਫਿਰ ਰਹਿਣ ਦਿੰਦੇ, ਸਬਜ਼ੀ ਖਰਾਬ ਹੋ ਜਾਊਗੀ।
ਹਾਂ,
ਸਬਜ਼ੀ ਸਵੇਰੇ ਬਣਾ ਲਾਂਗੇ ਹਨਾ।
ਅੰਬੀਆਂ ਦੇ ਖੱਟੀ।
ਖੱਟੇ ਪਰੌਂਠੇ।
ਅੱਜ ਅੰਬ ਅੰਬੀਆਂ ਦੀ ਖੱਟੀ ਮਿੱਠੀ ਚਟਣੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅੰਬ ਧੋ ਲੈਣੇ ਆ, ਧੋ ਕੇ ਸੁਕਾ ਲੈਣੇ ਆ। ਉਹ ਮੈਂ ਕੰਮ ਕਰ ਲਿਆ ਤੇ ਉਹਦੇ ਬਾਅਦ ਲੱਗਿਆ ਕੱਦੂਕਸ਼ ਕਰਨਾ। ਹੁਣ ਆ ਜਿੰਨੇ ਵੀ ਆ ਸਾਰੇ ਕੱਦੂਕਸ਼ ਕਰ ਲੈਣੇ, ਫਿਰ ਉਹਦੇ ਬਾਅਦ ਕੀ ਕਰਨਾ?
ਬਸ ਫਿਰ ਬਣਾਉਣ ਲੱਗ ਜਾਂਗੇ, ਚੁੱਲ੍ਹੇ ਮੂਹਰੇ ਬਹਿ ਜਾਂਗੇ।
ਫਿਰ ਹਾਂ, ਫਿਰ ਚੁੱਲ੍ਹੇ ਮੂਹਰੇ ਬਹਿ ਜਾਂਗੇ, ਉਹ ਤੁਹਾਨੂੰ ਅੱਗੇ ਅੱਗੇ ਪ੍ਰੋਸੈਸ ਦਿਖਾਵਾਂਗੇ।
ਜਿਵੇਂ ਜਿਵੇਂ ਬਹਿੰਦੇ ਚੁੱਲ੍ਹੇ ਮੂਹਰੇ ਅੱਗੇ।
ਹਾਂ, ਜਿਵੇਂ ਅੱਗੇ ਬੈਠਦੇ ਆ ਬਸ ਉਵੇਂ ਜਾ ਕੇ ਬਹਿ ਜਾਂਗੇ, ਦਿਖਾਵਾਂਗੇ ਤੁਹਾਨੂੰ ਚਟਨੀ ਕਿਵੇਂ ਬਣਦੀ ਹੈ।
ਆਪਣਾ ਸਾਡਾ ਕੰਮ ਹੀ ਚੁੱਲ੍ਹੇ ਦਾ ਹੈ ਸਾਰਾ।
ਹਾਂ, ਜਿਹੜੇ ਸਾਡੇ ਵਰਗੇ ਆ, ਮਤਲਬ ਮੇਰੇ ਵਰਗੇ ਆ, ਜਿਹਨੂੰ ਨਹੀਂ ਬਣਾਉਣੀ ਆਉਂਦੀ, ਉਹ ਅੱਜ ਸਿੱਖ ਲਿਓ ਬਣਾਉਣੀ।
ਸਿੱਖ ਲਿਓ ਮੇਰੇ ਤੋਂ।
ਹਾਂ, ਤੇਤੋਂ ਸ਼ੈਫ ਇਹ ਹੈ ਚਟਨੀ ਵਾਲਾ।
ਮੈਨੂੰ ਸਾਰੀ ਚੀਜ਼ਾਂ ਆਉਂਦੀਆਂ ਨੇ, ਤੁਸੀਂ ਡਿਮਾਂਡ ਕਰਿਆ ਕਰੋ ਬਸ ਕੀ ਕੀ ਚਾਹੀਦਾ ਹੈ।
ਬਾਈ ਚਾਂਸ ਕੋਈ ਔਖੀ ਚੀਜ਼ ਦੱਸਤੀ, ਫਿਰ ਤੂੰ ਕਹਤਾ ਵੀ ਨਾ, ਫਿਰ
ਉਹ ਨਾ ਬਣਾ ਕੇ ਤਾਂ ਦੱਸ ਦਾਂਗੇ ਹਨਾ ਬੀਬੀ।
ਨਾਨ ਵੈਜ
ਨਾਨ ਵੈਜ ਅਸੀਂ ਖਾਂਦੇ ਨਹੀਂ ਹੈਗੇ, ਨਾ ਬਣਾਉਂਦੇ ਆ ਹਨਾ ਬੀਬੀ।
ਨਾ ਬਣਾਉਂਦੇ ਆ।
ਉਹ ਦੂਜਾ ਸਮਾਨ ਵੀ
ਬੀਬੀ ਕਹਿੰਦੀ ਨਾਨ ਵੈਜ ਕੇ
ਓਹੋ ਚਿਕਨ ਚੁਕਨ ਆ ਦੇ।
ਮੀਟ ਬੱਕਰਾ
ਚਿਕਨ ਤਾਂ ਬੀਬੀ ਨੂੰ ਸਮਝ ਆਉਂਦਾ ਏ, ਨਾਨ ਵੈਜ ਤਾਂ ਨੀ ਸਮਝ ਆਉਂਦਾ।
ਨਾਨ ਵੈਜ ਕੇ।
ਦਹੀਂ ਕਿੱਥੇ ਪਈ ਆ ਫਿਰ?
ਕੀ ਕਰ ਰਹੀ ਹੈ ਆ ਉਧਰ?
ਲੋ ਜੀ, ਅੰਬ ਅਸੀਂ ਲਏ ਸਾਰੇ, ਆਹ ਕੱਦੂਕਸ਼ ਕਰ ਲਏ।
ਇੱਕ
ਇੱਕ ਰਹਿ ਗਿਆ। ਇੰਨੀ ਕੁ ਚਟਨੀ ਬਣਾ ਕੇ ਦੇਖਾਂਗੇ, ਬਾਕੀ ਜੇ ਮਤਲਬ ਵੀ ਘੱਟ ਵੀ ਵਧੀਆ ਬਣੀ ਫਿਰ ਉਹ ਤੋਂ ਬਾਅਦ ਹੋਰ ਬਣਾ ਲਾਂਗੇ, ਪਰ ਆ ਵੀ ਵਾਧੂ ਹੈ ਨਾ, ਵਾਧੂ ਹੈ।
ਵਾਧੂ ਆ ਵੀ। ਵਾਧੂ ਇੰਨੀ ਕੁ ਤਾਂ ਐ ਹੁੰਦਾ ਵੀ ਇੰਨੀ
ਇਹ ਨਾ ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦਾ,
ਤਿੰਨ ਚਾਰ ਅੰਬਾਂ ਦੀ। ਹਾਂ, ਖਾ ਲਈ ਹੈ, ਖਾ ਕੇ ਦੇ
ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦੀ ਹੈ ਚਟਨੀ। ਬਣਾ ਤੁਸੀਂ ਵੀ ਜ਼ਰੂਰ ਬਣਾਇਓ।
ਆ ਗੁਠਲੀ ਖਾ ਕੇ ਦੇ।
ਜਿਵੇਂ ਪਹਿਲਾਂ ਦੱਸਿਆ, ਜਿਹਨੂੰ ਨਹੀਂ ਬਣਾ ਬਣਾਉਣੀ ਆਉਂਦੀ ਮੇਰੇ ਵਰਗਿਆਂ ਨੂੰ, ਬੜੇ ਆਸਾਨ ਤਰੀਕੇ ਔਰ ਸਿੰਪਲ ਸਾਦੇ ਤਰੀਕੇ ਨਾਲ ਦੱਸਾਂਗੇ।
ਉਹ ਫੇਰ ਆ ਰਿਹਾ। ਤੈਨੂੰ ਮੈਂ ਭੰਨੂ, ਦੇਖ ਲਾ। ਜਾਣ ਕੇ ਭੰਨ ਆਂਦਾ।
ਤੇ ਇੱਧਰ ਇਹ ਇਹ ਇਨਸਾਨ ਸਾਨੂੰ ਦੁਖੀ ਕਰ ਰਿਹਾ, ਇਹ ਇਨਸਾਨ ਸਾਨੂੰ ਦੁਖੀ ਕਰ ਰਿਹਾ, ਛਿੱਤਰ ਖਾ ਕੇ ਜਾਂਦਾ ਫਿਰ ਮੁੜ ਆਉਂਦਾ।
ਦੇਖ ਲੈ ਇਕੱਠਾ ਕਰਕੇ। ਦੰਦੀ ਵੱਢ, ਉਹ ਮਾਰਿਆ ਸਿਰ।
ਆ ਆ ਦੇਖੋ, ਆ ਦੇਖੋ, ਸਿਰ ਮਾਰ ਰਿਹਾ ਉਹਦੇ ਨਾਲ ਸਿਰ ਵੱਜਦਾ।
ਜਾਣ ਕੇ ਸਿਰ ਮਾਰਦਾ ਪਿਆ ਦੰਦੀ।
ਇਹ ਬੈਟਾਂ ਨਾਲ ਵੀ ਆਪਣਾ ਸਿਰ ਭੰਨ ਕੇ ਗੋਲੇ ਪਾਉਂਦਾ ਏ, ਫਿਰ ਬਾਅਦ ਚ ਪੁੱਛੀ ਜਾਂਦੇ ਆ ਇਹ ਕਿੱਥੇ ਗਿਰ ਗਿਆ, ਕਿੱਥੇ ਗਿਰ ਗਿਆ, ਐ ਮਾਰਦਾ ਸਿਰ ਨੂੰ।
ਉਹ ਦੰਦੀ ਵੱਢ ਰਿਹਾ।
ਮੰਮ
ਦੇਖ ਵੀ ਕਿੱਥੇ ਘੁਸ ਰਿਹਾ।
ਲੋ ਜੀ, ਅਸੀਂ ਹੁਣ ਬਣਾਉਣ ਲੱਗੇ ਚਟਨੀ ਦੀ ਤਿਆਰੀ ਲੱਗੇ ਕਰਨ। ਤੇ ਅੰਬ ਸਾਰੇ ਕੱਦੂਕਸ ਕਰ ਲਏ, ਮੈਨੂੰ ਲੱਗਦਾ ਡੇਢ ਦੋ ਕਿਲੋ ਅੰਬ ਤੇ ਆ ਨਾ ਜਿਹੜੇ ਕੱਦੂਕਸ ਕੀਤੇ ਆ।
ਪੰਜ ਕਿੱਲੋ।
ਪੰਜ ਕਿਲੋ ਨਹੀਂ ਤੇ ਚਟਨੀ ਦੇ, ਚਟਨੀ ਦੇ ਤਾਂ ਡੇਢ ਦੋ ਕਿਲੋ ਤੇ ਹੂੰ ਤੇ ਦੋ ਕੁ ਕਿਲੋ ਸਮਝੋ ਬਸ।
ਨਾ ਖਾਸੇ। ਅੱਛਾ, ਚਟਨੀ ਦੇ ਤਾਂ ਹੋਣੇ। ਬਸ ਇੰਨੇ ਕੁ ਤੇ।
ਉਹਨਾਂ 'ਚ ਢਾਈ ਚਮਚੇ ਤਾਂ ਲਏ ਆ ਆਹ ਸੌਂਫ ਦੇ, ਢਾਈ ਚਮਚੇ ਹੈਗੇ ਕਲੌਂਜੀ, ਢਾਈ ਉਹ ਮੇਥੇ ਸੇਮ ਹੀ ਹੈ। ਬਾਕੀ ਆਹ ਨੂਨ ਮਿਰਚ ਹਲਦੀ ਜਿੰਨਾ ਜਿੰਨਾ ਪਾਵਾਂਗੇ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਪਾਣਾ ਆਪਾਂ ਤੇਲ। ਆ ਲਓ, ਤੇਲ ਪਾ ਲਿਆ ਤੇ ਹੁਣ ਐਨ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਕਾੜਨਾ ਹੈ। ਹੋ ਗਿਆ ਆਪਣਾ ਗਰਮ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਤਾਂ ਪਹਿਲਾਂ ਵੀ ਤੇਲ ਕੜਿਆ ਹੋਇਆ ਚਾਹੀਦਾ, ਪਰ ਸਾਡਾ ਤੇਲ ਜਿਹੜਾ ਉਹ ਕੜਿਆ ਹੋਇਆ ਹੀ ਤਾਂ ਪਹਿਲਾਂ ਹੀ।
ਕੱਲ ਵਾਲਾ
ਹਾਂ, ਕੱਲ੍ਹ ਵਾਲਾ ਹੀ ਤਾਂ ਅਸੀਂ ਕੋਫਤੇ ਬਣਾਏ ਸੀਗੇ ਇਹਦੇ 'ਚ। ਹੁਣ ਪਾਣੀ ਹੈ ਚਟਨੀ, ਨਾ ਸੌਰੀ ਮੈਂਗੋ, ਅੰਬ ਕੱਟੇ ਹੋਏ
ਸਾਰੇ ਕੱਢ ਲੈ ਕੱਢ।
ਸਾਰੇ। ਦੋ ਕਿਲੋ ਅੰਬ ਨੇ ਇਹ, ਦੋ ਕਿਲੋ ਨੇ ਹਨਾ, ਹੈਗੇ ਆ ਦੋ ਕਿਲੋ।
ਦੋ ਕਿੱਲੋ ਤਾਂ ਹੋਣੇ। ਆਪਾਂ ਨਹੀਂ ਬੜੇ ਬੜੇ ਕੱਢ ਲਏ, ਕਿਹੜਾ ਉਹ ਕਰਿਆ
ਹੂੰ
ਅੰਦਾਜ਼ਾ ਜਿਹਾ ਨਾਲ
ਹੂੰ
ਲਾ।
ਨੇੜੇ ਤੇ ਦਿਖਾ, ਦੂਰ ਤੇ ਨਾ ਦਿਖਾ।
ਨਹੀਂ ਤਾਂ ਪਹਿਲਾਂ ਹੀ
ਤੇਲ ਤਾਂ ਬਹੁਤ ਹੈ ਨਾ।
ਹੁਣ ਆਪਾਂ ਇਹਨਾਂ ਨੂੰ ਬਸ ਹਿਲਾਉਂਦੇ ਹੀ ਜਾਣਾ ਹਨਾ,
ਹਾਂ, ਥੱਲੇ ਨੀ ਲੱਗਣ ਦੇਣਾ।
ਥੱਲੇ ਨਹੀਂ ਲੱਗਣ ਦੇਣੇ ਜਮਾ ਵੀ। ਆ ਦੇਖੋ, ਅੱਗ ਆਪਾਂ ਨੇ ਘੱਟ ਰੱਖਣੀ ਹੈ ਤੇ ਅੱਗ ਘੱਟ ਤੇ ਬਸ ਇਹਨੂੰ ਖੁਰਚਣਾ। ਹਾਂ, ਅੱਗ ਘੱਟ ਰੱਖਣੀ ਹੈ, ਖੁਰਚਣਾ ਫੇਰੀ ਜਾਣਾ ਫੇਰੀ ਜਾਣਾ, ਕਿਉਂਕਿ ਇਹਦਾ ਪਾਣੀ ਪੂਰੀ ਤਰ੍ਹਾਂ ਸੁਕਾਉਣਾ। ਉਹ ਤੇ ਬਾਅਦ ਫਿਰ ਆਪਾਂ ਚੀਨੀ ਪਾਉਣੀ ਹੈ ਇਹਦੇ 'ਚ। ਫਿਰ ਉਹਦਾ ਹੁਣ ਜਦ ਤੱਕ ਇਹਦਾ ਪਾਣੀ ਨਹੀਂ ਸੁੱਕਦਾ, ਜਦ ਤੱਕ ਮੈਂ ਚੀਨੀ ਨਹੀਂ ਪਾਣੀ ਹੈਗੀ। ਲੋ, ਸਾਰਾ ਅੰਬੀਆਂ ਦਾ ਪਾਣੀ ਸੁੱਕ ਗਿਆ ਤੇ ਥੋੜਾ ਤੇਲ ਵੀ ਛੱਡਣ ਲੱਗ ਗਿਆ ਹੁਣ।
ਹਾਂ
ਹੁਣ ਆਹ ਚੀਨੀ ਦਾ ਇੱਕ ਦੋ ਕਿੱਲੋ 'ਚ ਇੱਕ ਕਿੱਲੋ ਚੀਨੀ ਪਊਗੀ ਹਨਾ।
ਹਾਂ, ਟੇਸਟ ਕਰਕੇ ਫਿਰ ਹੋਰ ਪਾ ਲਾਂਗੇ, ਕਿਉਂਕਿ ਅੰਬ ਖੱਟੇ ਵਾਸਤੇ ਜ਼ਿਆਦਾ ਹੁੰਦੀ ਹੈ ਨਾ ਅੰਬ।
ਬਾਕੀ ਆਪਾਂ ਮਾੜੀ ਜਿਹੀ ਦੇਖ ਕੇ ਫਿਰ ਬਾਅਦ ਚ ਪਾ ਸਕਦੇ ਹਾਂ। ਹਾਂ,
ਇਹਨੇ ਸਾਰੀ ਪਾ ਦੋ।
ਸਾਰੀ ਪਾ ਦਾਂ।
ਹਾਂ, ਸਾਰੀ ਪਾ ਦੋ। ਪੈ ਦਿੰਦੀ ਹਾਂ। ਬਸ ਹੁਣੇ ਚੀਨੀ ਆਪਣਾ ਪਾਣੀ ਛੱਡੂਗੀ।
ਹੁਣ ਚੀਨੀ ਨੇ ਐਨ ਪਾਣੀ ਛੱਡ ਦੇਣਾ ਫਿਰ ਇਹਦਾ ਚੰਗੀ ਤਰ੍ਹਾਂ।
ਜਦ ਤੱਕ ਉਹ ਉਹ ਸਾਰਾ ਪਾਣੀ ਹੈ ਚੰਗੀ ਤਰ੍ਹਾਂ ਸੁੱਕਣਾ ਏ। ਜੇ ਮਾੜਾ ਜਿਹਾ ਵੀ ਪਾਣੀ ਰਹਿ ਗਿਆ, ਫਿਰ ਉਹ ਆਪਣੀ ਖਰਾਬ ਹੋ ਜਾਂਦੀ ਹੈ, ਉੱਲੀ ਲੱਗਣ ਲੱਗ ਜਾਂਦੀ ਆ।
ਹਾਂ, ਚੀਨੀ ਚਟਣੀ ਨੂੰ ਨਾ
ਹਾਂ, ਜੇ ਮਾੜਾ ਜਿਹਾ ਹੈ ਚੰਗੀ ਤਰ੍ਹਾਂ ਇਹਦਾ ਹੁਣ ਚੀਨੀ ਪਾਣੀ ਛੱਡੂਗੀ।
ਨੇੜੇ ਤੇ ਬਣਾ। ਆ ਦੇਖੋ, ਚੀਨੀ ਨੇ ਐਨ ਪਾਣੀ ਛੱਡਤਾ ਤੇ ਅੰਬੀਆਂ ਦਾ ਨਾ ਰੰਗ ਵੀ ਬਦਲ ਗਿਆ ਚੀਨੀ ਪਾਉਣ ਨਾਲ।
ਸ਼ੱਕਰ ਵੀ ਪਾ ਸਕਦੇ ਹਾਂ।
ਸ਼ੱਕਰ ਵੀ ਪਾ ਸਕਦੇ ਆ, ਪਰ ਸ਼ੱਕਰ ਪਹਿਲਾਂ ਕਦੇ ਪਾਈ ਨਹੀਂ, ਮੈਨੂੰ ਤਾਂ ਨਹੀਂ ਮੈਂ ਪਵਾਈ।
ਹਾਂ, ਸ਼ੱਕਰ ਨਾਲ ਜਿਹੜੀ ਫਿਰ ਇਹਦਾ ਰੰਗ ਹੁੰਦਾ ਹੈ, ਉਹ ਥੋੜਾ ਉਹ ਤੇ ਲਾਲੀ ਲਾਲੀ ਤੇ ਆ ਜਾਂਦਾ ਏ, ਮਤਲਬ ਬਲੈਕ ਬਲੈਕ ਜਿਹੀ ਹੋ ਜਾਂਦੀ ਆ।
ਹਾਂ ਹਾਂ
ਇਹਦੇ ਨਾਲ ਇਹ ਇੱਦਾਂ ਦੀ ਰਹੂਗੀ, ਯੈਲੋ ਯੈਲੋ ਜੀ।
ਹਾਂ, ਤੇ ਆ ਚੀਨੀ ਪਾਉਣ ਨਾਲ ਹੁਣ ਮਤਲਬ ਜਿੰਨਾ ਵੀ ਇਹ ਪਾਣੀ ਇਹ ਨੇ ਛੱਡ ਉਹ ਕਰਨਾ, ਸਾਰਾ ਪਾਣੀ ਇਹਦਾ ਖਤਮ ਕਰਨਾ ਏ।
ਹਾਂ, ਸਾਰਾ ਕਰਨਾ ਹੈ।
ਥੋੜਾ ਜਿਹਾ ਵੀ ਪਾਣੀ ਨਹੀਂ ਛੱਡਣਾ, ਫਿਰ ਕਹੋਗੇ ਬਾਅਦ ਚ ਵੀ ਉੱਲੀ ਲੱਗ ਗਈ, ਫਿਰ ਉਹ ਪਾਣੀ ਰਹਿਣ ਨਾਲ ਹੀ ਉੱਲੀ ਲੱਗਦੀ ਆ।
ਖਰਾਬ ਹੋ ਜਾਂਦੀ ਆ। ਕਿਉਂ ਪਰ ਜਿਹਨੇ ਆਪਾਂ ਤਾਂ ਛੇਤੀ ਖਾ ਲਾਂਗੇ, ਪਰ ਇਹ ਇੱਦਾਂ ਹੀ ਚਟਨੀ ਆ ਵੀ ਸਾਲ ਸਾਲ, ਜਿਵੇਂ ਅੰਬ ਦਾ ਅਚਾਰ ਕਈ ਸਾਲ ਸਾਲ ਖਰਾਬ ਨਹੀਂ ਹੁੰਦਾ, ਉਵੇਂ ਇਹ ਵੀ ਨਹੀਂ ਹੁੰਦੀ ਜੇ ਐਨ ਆਪਾਂ ਚੰਗੀ ਤਰ੍ਹਾਂ ਇਹਨੂੰ ਬਣਾਵਾਂਗੇ ਇੱਥੇ।
ਹਾਂ, ਜੇ ਚੰਗੀ ਤਰ੍ਹਾਂ ਬਣਾਵਾਂਗੇ ਤਾਂ ਉੱਲੀ ਵੀ ਨਹੀਂ ਲੱਗੂਗੀ।
ਹਾਂ,
ਇੱਕ ਸਾਲ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਸਿੰਪਲ ਔਰ ਸਾਦਾ ਤਰੀਕਾ ਬਿਲਕੁਲ, ਜਿਹੜਾ ਆਪਾਂ ਬਸ ਸਿੰਪਲ ਤਰੀਕੇ ਨਾਲ ਘਰੇ ਆਪਾਂ
ਸਟੋਰ ਕਰਕੇ ਰੱਖ। ਬਿਲਕੁਲ। ਹਾਂ, ਕੋਈ ਸਮਾਨ ਭੁੰਨ ਕੇ, ਕੋਈ ਪੀਸ ਕੇ ਕੁਛ ਨਹੀਂ ਅਸੀਂ ਪਾ ਰਹੇ, ਨਾ ਕੋਈ ਐਕਸਟਰਾ ਚੀਜ਼ ਪਾ ਰਹੇ ਹਾਂ।
ਕੁਛ ਨਹੀਂ ਕਰਨਾ ਹੈਗਾ। ਹੂੰ, ਕੋਈ ਸ਼ਾਹੀ ਤਰੀਕਾ ਨਹੀਂ ਵਰਤ ਰਹੇ।
ਸਾਡਾ ਘਰੇਲੂ ਤਰੀਕਾ ਦੇਸੀ।
ਸਾਡਾ ਇਹ ਘਰੇਲੂ ਤਰੀਕਾ ਜਿਹੜੇ ਹਰ ਇੱਕ ਘਰ 'ਚ ਇਦਾਂ ਦੀ ਚਟਨੀ ਬਣਦੀ ਹੈ, ਉਹ ਵਾਲੀ।
ਹਾਂ ਹਾਂ,
ਆ ਦੇਖੋ, ਜਦ ਤੱਕ ਇਹਨੂੰ ਐਨ ਉਹ ਕਰੀ ਜਾਣਾ, ਜਦ ਤੱਕ ਮਤਲਬ ਇਹਦਾ ਤੇਲ ਨਹੀਂ ਨਿਕਲਣ ਲੱਗ ਜਾਂਦਾ ਤੇ ਕੜਾਹੀ ਐਨ ਸਾਫ਼ ਸੁਥਰੀ ਨਹੀਂ ਨਜ਼ਰ ਆਉਣ ਲੱਗ ਜਾਂਦੀ ਆਲੇ ਦੁਆਲੇ ਤੇ, ਫਿਰ ਸਮਝ ਲਓ ਵੀ ਤੇਲ ਛੱਡਣ ਲੱਗ ਗਈ ਤੇ ਐਨ ਕੈੜੀ ਜਿਹੀ ਹੋ ਜਾਂਦੀ ਹੈ। ਵੀ ਐਨ ਕੈੜੀ ਕਰਨੀ ਆ, ਵੀ ਜਮਾ ਵੀ ਕੜਾਹੀ ਨੂੰ ਨਹੀਂ ਲੱਗਣੀ ਚਾਹੀਦੀ। ਆ ਦੇਖੋ, ਆਪਣੀ ਆਹ ਇੰਗਲਿਸ਼ 'ਚ ਮੈਨੂੰ ਕਹਿਣਾ ਨਹੀਂ ਆਉਂਦਾ, ਕੰਟੈਸਟੈਂਟ
ਕੰਸਿਸਟੈਂਸੀ।
ਆ ਅਵਸਥਾ 'ਚ ਆ ਗਿਆ, ਮਤਲਬ ਕੜਾਹ ਦੀ ਅਵਸਥਾ ਹੋ ਗਈ ਇਹ ਆਪਣੀ ਚਟਨੀ ਦੀ।
ਹਾਂ, ਮਤਲਬ ਕੜਾਹੀ ਨੂੰ ਲੱਗਣੋਂ ਹਟ ਗਈ।
ਹਾਂ, ਕੜਾਹੀ ਨਹੀਂ ਲੱਗਣੋਂ ਹਟ ਗਈ ਤੇ ਆਲੇ ਦੁਆਲੇ ਤੇਲ ਹੋ ਗਿਆ ਜਿਵੇਂ।
ਚੀਨੀ ਨੇ ਸਾਰਾ ਪਾਣੀ ਸੋ ਆਪਣਾ ਚੀਨੀ ਦਾ ਸਾਰਾ ਪਾਣੀ ਖਤਮ ਕਰਨਾ ਹੈ।
ਖਤਮ ਹੋ ਗਿਆ, ਚੀਨੀ ਦਾ ਪਾਣੀ ਖਤਮ ਹੋ ਗਿਆ।
ਹਾਂ।
ਜਿਵੇਂ ਕੜਾਹ ਜਿਹਾ ਨਹੀਂ ਹੁੰਦਾ, ਉਵੇਂ ਲੱਗਣ ਲੱਗ ਗਿਆ। ਦੇਖੋ, ਉਵੇਂ ਇਕੱਠਾ ਹੋਣ ਲੱਗ ਗਈ, ਐਨ ਕੈੜਾ ਹੋ ਗਿਆ।
ਹਾਂਜੀ, ਤੇ ਹੁਣ ਇਹਦੇ ਵਿੱਚ ਜਿਹੜਾ ਆਪਣਾ ਸਮਾਨ ਆ,
ਆਪਣਾ ਹੁਣ ਜਿਹੜੇ ਨੂਣ ਮਿਰਚ ਆ ਮਸਾਲੇ ਆ ਜਿਹੜੇ ਆਪਾਂ ਹੁਣ ਇਹ ਪਾਉਣੇ ਆ, ਇਹ ਦੱਸਦੇ ਆ ਤੁਹਾਨੂੰ। ਹੁਣ ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਨੂਣ। ਨੂਣ ਦੇ ਮੈਂ ਡੇਢ ਚਮਚਾ ਡੇਢ ਚਮਚਾ ਪਾਤਾ।
ਡੇਢ ਡੇਢ ਚਮਚਾ ਪਾ ਦੋ।
ਫਿਰ ਹਲਦੀ ਤਾਂ ਨਹੀਂ ਪੈਂਦੀ?
ਪਊਗੀ ਹਲਦੀ ਵੀ, ਹਾਂ, ਥੋੜ੍ਹੀ ਜਿਹੀ ਪਾ ਦੋ।
ਹਲਦੀ ਪਊਗੀ ਥੋੜੀ। ਤੇ ਹਲਦੀ ਦਾ ਆਪਾਂ ਇੱਕ ਚਮਚਾ ਪਾਤਾ।
ਮਿਰਚਾਂ।
ਮਿਰਚ ਦੇ ਆਪਾਂ ਪਾਤੇ ਡੇਢ ਚਮਚਾ ਤੇ ਨੂਣ ਨੂਣ ਪਾਤਾ ਡੇਢ ਚਮਚਾ, ਮਿਰਚ ਦਾ ਪਾਤਾ। ਤੇ ਹੁਣ ਉਹ ਤੋਂ ਬਾਅਦ ਆਪਾਂ ਸਾਰੇ ਨੂੰ ਮਿਕਸ ਕਰ ਦੇਣਾ।
ਹੁਣ ਹਿਲਾ ਦੋ ਇਹਨੂੰ।
ਬਾਕੀ ਜੇ ਤੁਹਾਨੂੰ ਘੱਟ ਵੱਧ ਲੱਗਦਾ, ਆਪਾਂ ਟੇਸਟ ਕਰਕੇ ਉਸੇ ਟਾਈਮ ਪਾ ਸਕਦੇ ਹਾਂ, ਉਸੇ ਟਾਈਮ ਪਾ ਸਕਦੇ ਹਾਂ, ਹਨਾ।
ਟੇਸਟ ਕਰਕੇ। ਹਾਂ, ਕੁਛ ਮਤਲਬ ਅੱਧੇ ਇਹਦੇ ਵਿੱਚ ਕਸ਼ਮੀਰੀ ਜਿਹੜੀ ਉਹ ਲਾਲ ਮਿਰਚ ਹੁੰਦੀ ਆ, ਉਹ ਵੀ ਪਾਉਂਦੇ ਨੇ ਵੀ ਇਹਦਾ ਕਲਰ ਆ ਜਿਹੜਾ ਉਹ ਰੈੱਡ ਰੈੱਡ ਜਿਹਾ ਹੋ ਜੇ,
ਹਾਂ ਹਾਂ ਤੇ ਆ ਦੇਖੋ ਕਲਰ ਇਹਦਾ ਕਿੰਨਾ ਸੋਹਣਾ ਹੋ ਰਿਹਾ।
ਹਨਾ।
ਹਾਂ, ਲਓ ਜੀ, ਨੂਣ ਮਿਰਚ ਹਲਦੀ ਆਪਾਂ ਪਾਤੀ। ਤੇ ਹੁਣ ਉਹ ਤੋਂ ਬਾਅਦ ਜਿਹੜੇ ਆਪਾਂ ਢਾਈ ਢਾਈ ਚਮਚੇ ਸਮਾਨ ਦੇ ਲਏ ਆ ਪਾ ਦੇਣੇ। ਸਭ ਤੋਂ ਪਹਿਲਾਂ ਪਾਤੇ ਮੇਥੇ, ਤੇ ਉਹ ਤੋਂ ਬਾਅਦ ਪਾਤੀ ਸੌਂਫ, ਹੁਣ ਪਾਤੀ ਕਲੌਂਜੀ।
ਕਲੌਂਜੀ।
ਬਸ ਆਹੀ ਸਮਾਨ ਪੈਣਾ ਨਾ?
ਹਾਂ, ਬਸ ਇਹੀ।
ਬਸ ਆਹੀ ਤਿੰਨ ਸਮਾਨ ਆਪਣਾ ਮੁੱਲ ਦਾ ਹੋਊਗਾ। ਨੂਣ ਮਿਰਚ ਤਾਂ ਆਪਣੇ ਘਰਾਂ ਹੀ ਹੁੰਦਾ, ਬਸ ਇਹੀ ਪਊਗਾ। ਤੇ ਆਪਣੇ
ਬਾਕੀ ਤੁਹਾਡੀ ਜੋ ਮਰਜ਼ੀ ਪਾ ਸਕਦੇ ਇਹਦੇ ਵਿੱਚ।
ਦਾਖਾਂ ਦੁੱਖਾਂ ਜੋ ਮਰਜ਼ੀ ਪਾਓ।
ਹਾਂ, ਦਾਖਾਂ ਪੈਂਦੀਆਂ, ਮਗਜ ਪੈਂਦਾ ਏ, ਨਾਰੀਅਲ ਦਾ ਬੁਰਾਦਾ ਪੈਂਦਾ ਏ।
ਸ਼ਾਹੀ ਤਰੀਕੇ ਨਾਲ ਬਣਾਉਣੀ ਸ਼ਾਹੀ ਨਾਲ ਬਣਾਓ, ਅਸੀਂ ਤਾਂ ਆਪਣੀ ਸਿੰਪਲ ਸਾਦੇ ਤਰੀਕੇ ਨਾਲ ਬਣਾਈ ਆ।
ਹਾਂ, ਅੱਧੇ ਇਹ ਸਮਾਨ ਨੂੰ ਆ ਜਿਹੜਾ ਸਮਾਨ ਪਾਇਆ ਆਪਾਂ ਨੇ ਇਹਦੇ ਵਿੱਚ, ਇਹਨੂੰ ਥੋੜ੍ਹਾ ਹਲਕਾ ਹਲਕਾ ਭੁੰਨ ਕੇ, ਹਲਕਾ ਹਲਕਾ ਕੁੱਟ ਕੇ ਵੀ ਪਾਉਂਦੇ ਆ, ਅਸੀਂ ਇੱਦਾਂ ਹੀ ਪਾ ਲਿਆ।
ਹਾਂ ਹਾਂ,
ਪਰ ਐਂ ਜ਼ਿਆਦਾ ਵਧੀਆ ਲੱਗਦਾ ਜਿਵੇਂ ਆਪਾਂ ਸਾਬਤਾ ਪਾਇਆ ਏ, ਹਨਾ।
ਐਵੇਂ ਵਧੀਆ, ਐਵੇਂ ਜ਼ਿਆਦਾਤਰ ਐਵੇਂ ਹੀ ਹੁੰਦਾ, ਐਵੇਂ ਹੀ ਪਾਉਂਦੇ ਆ।
ਇਹਦਾ ਫਲੇਵਰ ਮੈਨੂੰ ਐਵੇਂ ਇਹਦਾ ਫਲੇਵਰ ਜ਼ਿਆਦਾ ਵਧੀਆ ਆਉਂਦਾ।
ਕੁੱਟ ਕੇ ਤਾਂ ਕੋਈ ਨਹੀਂ ਪਾਉਂਦਾ। ਉਹ ਤਾਂ ਜਿਹੜੇ ਖਾਣੇ ਨਹੀਂ ਪਸੰਦ ਕਰਦੇ, ਜਿਵੇਂ ਸ਼ਹਿਰਾਂ ਸ਼ੁਰਾਂ ਚ ਹੁੰਦਾ, ਉਹੀ ਪਾਉਂਦੇ ਨੇ।
ਉਹ ਐਵੇਂ ਕਹਿੰਦੇ ਨੇ ਵੀ ਜਾਲਾਂ ਵਿੱਚ ਫਸੀ ਜਾਂਦਾ।
ਹਾਂ, ਇਹਨਾਂ ਦੇ ਜਾੜਾਂ 'ਚ ਫਸ ਜਾਂਦਾ।
ਹਾਂ, ਉਹ ਨੀ, ਉਹ ਪਸੰਦ ਨਹੀਂ ਕਰਦੇ।
ਹਾਂ, ਸਮਾਨ 'ਚ ਨਹੀਂ ਤਾਂ ਅਚਾਰ ਚਟਨੀਆਂ 'ਚ ਤਾਂ ਸਮਾਨ ਸਾਰਾ ਸਾਬਤਾ ਹੀ ਪੈਂਦਾ ਹੈ।
ਕਿੰਨੇ ਵਧੀਆ ਕਲਰ ਆ ਗਿਆ ਨਾ।
ਬਹੁਤ ਸੋਹਣਾ ਕਲਰ ਆ ਗਿਆ, ਬਹੁਤ
ਮੈਂਗੋ ਚਟਣੀ।
ਬਹੁਤ ਸੋਹਣੀ। ਮੈਂ ਨਾ ਸਾਈਡ ਤੇ ਜਿਹੜੀ ਲੱਗਦੀ ਹੈ, ਮੈਂ ਦੋ ਤਿੰਨ ਵਾਰੀ ਖਾ ਵੀ ਗਈ, ਬੜੀ ਸਵਾਦ ਲੱਗ ਰਹੀ ਆ। ਜੀ ਕਰਦਾ ਪਰੌਂਠਾ ਬਣਾਵਾਂ ਖਾਵਾਂ, ਕਿਉਂਕਿ ਕਿਉਂਕਿ ਆ ਨਾ ਮੇਰੀ ਫੇਵਰੇਟ ਚਟਨੀ ਆ।
ਕ੍ਰਿਸਪੀ ਕ੍ਰਿਸਪੀ ਜੇ ਪਰੌਂਠੇ ਨਾਲ ਬਹੁਤ ਵਧੀਆ ਲੱਗਦੀ ਆ। ਹਾਂ,
ਹੁਣ ਮੈਨੂੰ ਬਣਾਉਣੀ ਆ ਗਈ, ਹਰ ਸਾਲ ਘਰੇ ਬਣਾਇਆ।
ਸੌਖੀ ਆ ਜਮੀ, ਹਨਾ।
ਹਾਂ, ਬਿਲਕੁਲ ਬਿਲਕੁਲ ਆਸਾਨ ਹੈ।
ਤੇ ਇਸ ਤੋਂ ਬਾਅਦ ਆਪਣਾ ਫੇਰ ਪ੍ਰੋਸੈਸ ਹੁਣ ਸ਼ੁਰੂ ਹੋਊਗਾ। ਉੱਠਣਾ ਨੀ ਅਸੀਂ ਉਰੋਂ।
ਆ ਹੁਣ ਨਹੀਂ ਉੱਠਣਾ। ਹੁਣ ਤੁਹਾਨੂੰ ਉਹ ਜਿਹੜਾ ਕੁਝ ਬਣੂਗਾ ਉਹ ਨੈਕਸਟ ਵੀਡੀਓ 'ਚ ਦਿਖੂਗਾ, ਅਗਲੀ ਉਹ 'ਚ, ਦੂਜੇ ਚੈਨਲ
ਅੱਜ ਅਸੀਂ ਦੂਜੇ ਚੈਨਲ ਤੇ ਜਿਹੜਾ ਉਹ ਆ ਬੋਪਾਰਾਏ ਵੀਡੀਓ।
ਬੋਪਰਾਏ ਵੀਡੀਓ ਤੇ।
ਬਸ ਜਿਵੇਂ ਹੁਣ ਆਪਾਂ ਹੁਣ ਨੂਣ ਮਿਰਚ ਆਹ ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਕਿੰਨਾ ਟਾਈਮ ਕਰਨਾ ਹੈ, ਕਿੰਨਾ ਕੁ ਟਾਈਮ ਕਰਨਾ ਹੈ?
ਬਸ ਥੋੜਾ ਜਿਹਾ ਟਾਈਮ ਝੱਸਾ ਲਵਾਉਣਾ ਹੈ।
ਪੰਜ ਮਿੰਟ।
ਹਾਂ, ਵੀ ਇਹ ਜਿਹੜੇ ਜਿਹੜੇ ਮਸਾਲੇ ਪਾਏ ਆ ਤੇ ਵਿੱਚ ਆ ਸਾਰਾ ਜਿਹੜਾ ਸਮਾਨ ਪਾਇਆ ਵੀ ਚੰਗੀ ਤਰ੍ਹਾਂ ਐਨ ਮਿਕਸ ਜੀ ਹੋ ਜੇ ਤੇ ਆਪਣਾ ਮਤਲਬ ਫਲੇਵ ਫਲੇਵਰ ਜਿਹਾ ਇਹਦੇ ਵਿੱਚ ਮਿਕਸ ਹੋ ਜੇ ਚੰਗੀ ਤਰ੍ਹਾਂ।
ਹਾਂ, ਮਿਕਸ ਹੋ ਜੇ। ਹਾਂ ਹਾਂ, ਇਹ
ਬਸ ਅੱਗ ਇੰਨੀ ਮਚਾਉਣੀ ਨਹੀਂ ਹੈਗੀ, ਹਲਕੇ ਹਲਕੇ ਸੇਕ।
ਬਸ ਅੱਗ ਤਾਂ ਸਮਝ ਲਓ ਜਦ ਆਪਣਾ ਚੁੱਲ੍ਹਾ ਹੀ ਬੁਝ ਗਿਆ, ਆਪਾਂ ਉਸੇ ਅੱਗ ਤੇ ਹੀ ਇਹ ਸੇਕ ਤੇ ਸੇਕ ਤੇ ਹੀ ਕਰ ਲੈਣਾ ਬਸ
ਹਾਂ ਹਾਂ, ਸੇਕ ਲਵਾਏ, ਸੇਕ ਤੇ ਕਰ ਲੈਣਾ ਤਾਂ ਕਿ ਜਿਹੜੇ ਸਾਰੇ ਕੁਛ ਪਾਇਆ ਏ ਚੰਗੀ ਤਰ੍ਹਾਂ ਐਨ ਵਿੱਚ ਮਿਕਸ ਹੋ ਜੇ ਤੇ ਆਪਣਾ ਫਲੇਵਰ ਛੱਡ ਦੇਣ।
ਐਨ। ਹਾਂ, ਦਸ ਮਿੰਟ ਹੱਦ ਉਸੇ ਸੇਕ ਤੇ ਦਸ ਮਿੰਟ, ਫਿਰ ਉਹਦੇ ਬਾਅਦ ਆਪਣੀ ਥੱਲੇ ਤਾਰ ਕੇ ਆਪਦਾ ਆਪਣੇ ਪਰੌਂਠੇ ਰੋਟੀਆਂ ਨਾਲ ਖਾਓ।
ਹਾਂ, ਦਸ ਕੁ ਮਿੰਟ, ਹਾਂ, ਉਸੀ ਸੇਕ ਤੇ ਦਸ ਮਿੰਟ। <laughs>
ਲੋ, ਚਟਣੀ ਆਪਣੀ ਬਣ ਗਈ ਤੇ ਚੁੱਲ੍ਹੇ ਤੋਂ ਆਪਾਂ ਤਾਰ ਲਈ। ਹੁਣ ਆਹ ਡੋਂਗੇ 'ਚ ਪਾ ਕੇ ਰੱਖੂੰਗੀ ਜਦ ਤੱਕ ਠੰਡੀ ਨਹੀਂ ਹੁੰਦੀ, ਜਦ ਤੱਕ ਇਹਨੂੰ ਆਪਾਂ ਪੂਰੀ ਤਰ੍ਹਾਂ ਜਦ ਤੱਕ ਇਹਨੂੰ ਡੱਬੇ 'ਚ ਨਹੀਂ ਪਾਉਣਾ ਹੈਗਾ। ਜਦ ਐਨ ਠੰਡੀ ਹੋ ਜੂਗੀ, ਚਾਹੇ ਅਗਲੇ ਦਿਨ ਆਪਾਂ ਡੱਬੇ 'ਚ ਇਹਨੂੰ ਪਾ ਸਕਦੇ ਹਾਂ। ਚਟਣੀ ਬਹੁਤ ਸੋਹਣੀ ਹੋਣ ਹੋ ਗਈ, ਦੇਖੋ ਕਿੰਨੀ ਸੋਹਣੀ ਬਣ ਗਈ। ਖਾ ਕੇ ਵੀ ਦੇਖੀ ਦੀ, ਬਹੁਤ ਸਵਾਦ ਬਣੀ ਆ। ਨੂਣ ਮਿਰਚ ਮਿੱਠਾ ਐਨ ਬਿਲਕੁਲ ਇੱਕ ਸਾਰ ਸਹੀ ਆ। ਅੰਨੇ ਆਪਾਂ ਡੋਂਗਾ ਭਰ ਲੈਂਦੇ ਆ, ਫਿਰ ਆਪਾਂ ਠੰਡੀ ਹੋਏ ਤੇ ਇਹਨੂੰ ਬ ਉਹ 'ਚ ਕਿਸੇ ਭਾਂਡੇ 'ਚ ਢੱਕਣ ਵਾਲੇ 'ਚ ਪਾ ਦਾਂਗੇ। ਇਹਨੂੰ ਆਪਾਂ ਇੱਕ ਸਾਲ ਲਈ ਰੱਖ ਸਕਦੇ ਹਾਂ। ਅਸੀਂ ਥੋੜ੍ਹੀ ਬਣਾਈ ਹੈ, ਜਿੰਨਾ ਕੁ ਟਾਈਮ ਲੱਗੂਗਾ ਠੀਕ ਆ, ਫੇਰ ਵੀ ਆਪਾਂ ਇਹਨੂੰ ਬਣਾ ਸਕਦੇ ਹਾਂ। ਉਹ ਇਹਨੂੰ ਇੱਕ ਸਾਲ ਸਟੋਰ ਕਰ ਕਰ ਸਕਦੇ ਹਾਂ ਆਪਾਂ। ਲੋ, ਹੁਣ ਮੈਂ ਚਟਨੀ ਚੱਕ ਲਈ ਅੰਦਰ, ਪੱਖੇ ਥੱਲੇ ਧਰਦਾ, ਗਰਮ ਬਹੁਤ ਹੈ ਨਾ, ਠੰਡੀ ਹੋ ਜੂਗੀ ਪੱਖੇ ਥੱਲੇ।
ਹਾਂ, ਥਾਲ ਚ ਪਾ
ਥਾਲ 'ਚ
ਤਾਂ ਹੀ ਠੰਡੀ ਹੋਊ।
ਆਹ ਖੁਰਚਣੇ ਨੂੰ ਲੱਗੀ ਵੀ ਬੀਬੀ, ਆਹ ਖਾ ਕੇ ਦੇਖ, ਚਟਨੀ ਬਹੁਤ ਸਵਾਦ ਬਣੀ ਆ, ਖਾ ਕੇ ਦੇਖ। ਸਮਾਰ ਕੇ ਤਾਂ ਚੱਕ, ਸਮਾਰ ਕੇ ਦੇਖੋ। ਮੈਂ ਐਨ ਉਹੀ ਬਣੀ ਹੈ ਜਿਹੜੀ ਮੈਂ ਖਾਂਦੀ ਹੁੰਦੀ ਆ, ਜਿਹੜੀ ਮੈਨੂੰ ਪਸੰਦ ਹੈ।
ਹੂੰ, ਵਧੀਆ ਬਣੀ ਆ।
ਬਹੁਤ ਸਵਾਦ ਬਣੀ ਹੈ।
ਮੈਂ ਦੇਖਾਂ, ਮੈਂ ਦੇਖਾਂ ਖਾ ਕੇ, ਖਾ ਕੇ ਮੈਂ ਦੇਖਾਂ,
ਲੂਣ ਮਿਰਚ ਐਨ ਬਿਲਕੁਲ ਸਹੀ ਹੈ, ਠੰਡੀ ਹੋਏ ਤੇ ਹੀ ਪਾਣੀ ਹੈ। ਬੀਬੀ ਆਪਾਂ ਨੇ ਇਹਨੂੰ ਥਾਲੀ 'ਚ ਪਾ ਦਿੰਦੇ ਆ ਨਾ, ਫਿਰ ਤਾਂ ਹੀ ਠੰਡੀ ਹੋਊਗੀ।
ਦੇਖਦਾ। ਹਾਂ, ਤਾਂ ਹੀ ਠੰਡੀ ਹੋਊਗੀ ਐ।
ਮੈਂ ਖਾ ਕੇ ਦੇਖਾਂ।
ਲੋ ਜੀ, ਸਾਡੀ ਵੀਡੀਓ ਦਾ ਹੋ ਗਿਆ ਇੱਥੇ ਤੱਕ ਐਂਡ, ਤੇ ਤੁਹਾਨੂੰ ਜੇ ਪਸੰਦ ਆਈ ਹੋਵੇ ਸਾਡੀ ਚਟਨੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਬਸ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੀ ਵੀਡੀਓ 'ਚ।